ਦੇਣ ਨੂੰ ਭਾਵੇਂ 10 ਲੱਖ ਦੇਈ ਚੱਲ, ਜਿੰਨੇ ਸਾਰੀ ਦੁਨੀਆ ਬਣਾਈ ਉਹਨੂੰ ਕੀ ਦੇ ਦਾਂਗੇ? ਜਿਹੜਾ ਸਾਰੀ ਦੁਨੀਆ ਚਲਾ ਰਿਹਾ, ਕੀ ਦੇ ਦਾਂਗੇ ਉਹਨੂੰ? ਇਹ ਤਾਂ ਤੂੰ ਆਪਣੀ ਮਾਇਆ ਸਫਲੀ ਕਰਦਾ ਏ। ਜੇ ਕੋਈ ਭਾਵਨਾ ਬਣਾ ਕੇ ਮਹਾਰਾਜ ਦੇ ਘਰ 'ਚ ਸੇਵਾ ਕਰਦਾ ਹੈ, ਆ ਤੁਸੀਂ ਇੱਥੇ ਬਹਿ ਕੇ ਸੁਣਦੇ ਹੋ ਨਾ, ਬਾਬਾ ਜੀ ਦੀ ਵਡਿਆਈ ਸੁਣਦੇ ਹੋ, ਬਾਬਾ ਜੀ ਦੇ ਭਗਵਾਨ ਜੀ ਦੇ ਪਿਆਰ 'ਚ ਬੈਠੇ ਹੋ, ਇਹ ਚੇਤੇ ਰੱਖਿਓ, ਜੇ ਪਿਆਰ ਵਿੱਚ ਬਹਿ ਕੇ ਉਹਨਾਂ ਦਾ ਨਾਮ ਸੁਣਦੇ ਹੋ, ਉਹਨਾਂ ਦੀ ਵਡਿਆਈ ਸੁਣਦੇ ਹੋ, ਉਹਨਾਂ ਨੂੰ ਕੱਲੇ ਕੱਲੇ ਦਾ ਪਤਾ ਹੈ ਕਿਹੜਾ ਭਾਵਨਾ 'ਚ ਬੈਠਾ ਹੈ, ਕਿਹੜਾ ਮਾਣ ਨਾਲ ਬੈਠਾ ਹੈ, ਕਿਹੜਾ ਸੇਵਾ ਕਰਨ ਆਇਆ, ਕਿਹੜਾ ਉਤਲੇ ਮਨੋਂ ਸੇਵਾ ਕਰਨ ਆਇਆ। ਆਪੋ ਆਪਣੇ ਮਨਾਂ 'ਚ ਝਾਤੀ ਮਾਰ ਕੇ ਵੇਖਿਓ, ਮਨਾ ਕਿੱਥੇ ਕੁ ਖੜਿਆ ਹੈ। ਸਾਡੇ ਵਰਗਿਆਂ ਨੂੰ ਆਪਣੇ ਚਰਨਾਂ 'ਚ ਸੱਦ ਲਿਆ। ਸਾਧ ਸੰਗਤ, ਤੇਰੇ ਦਰ ਤੇ ਝਾੜੂ ਦੇਵਣ ਮਾਲਕ ਮੁਲਕ ਜਗੀਰਾਂ ਦੇ।